ਮਹੀਨਿਆਂ ਦੀ ਗੱਭਣ।
ਇਹਨੇ ਕਿੰਨਾ ਕੱਢਿਆ ਇਹਦੀ ਮਾਂ?
ਇਹਨੇ 16 ਲੀਟਰ ਕੱਢਿਆ।
ਪਹਿਲੇ ਸੂਏ?
ਹਾਂਜੀ, 16 ਲੀਟਰ।
ਬਹੁਤ ਵੱਡੀ ਗੱਲ ਆ, ਹਨਾ?
ਇਹਨੇ 16 ਕੱਢਿਆ ਜੀ।
ਓਕੇ।
ਤੇ ਇਹ ਚੜਿੱਕ ਦੇ ਮੇਲੇ ਤੇ ਦੋ ਦੰਦ ਚ ਚੌਥੇ ਨੰਬਰ ਤੇ ਆਈ ਸੀ ਬਿਊਟੀ ਚ ਇਹ।
ਹਾਂਜੀ।
ਤੇ ਇਹ ਖਾਨ ਬੁੱਲ ਦਾ ਜੀ।
ਖਾਨ ਬੁੱਲ ਦਾ।
ਜਿਹੜੀ ਸਰਸਵਤੀ 51 ਲੱਖ ਦੀ ਵਿਕੀ ਆ, ਉਹਦਾ ਇਹ ਪੋਤਾ।
ਹਾਂ, ਉਹਦਾ ਪੋਤਾ ਉਹ ਨਵਾਬ ਠੀਕ ਹੈ।
ਨਹੀਂ ਵੀ ਆ। ਪੰਜਵੇਂ ਵਾਸਤੇ ਗੱਭਣ।
ਪੰਜਵੇਂ ਦੀ ਖਾਤਰ ਗੱਭਣ ਹੈ।
ਗੱਭਣ ਹੈ।
21 ਲੀਟਰ ਤੇ ਚੱਲ ਰਹੀ ਹੈ ਪੀਕ ਲੈਵਲ ਤੇ।
ਹਾਂ, 21 ਲੀਟਰ ਦਾ ਪੀਕ ਲੈਵਲ ਆ। 12 7 ਮਹੀਨਿਆਂ ਦੀ ਇਹ ਗੱਭਣ ਆ ਜੀ।
ਹਾਂ,
ਤੇ 12 ਅੱਜ ਵੀ ਆ ਕੋਈ ਕਿਸੇ ਨੇ।
ਠੀਕ ਹੈ। ਮੰਨ ਲਾ ਵੀ ਦੁੱਧ ਤੇ ਕਰਕੇ ਦਿਓਗੇ?
ਹਾਂ ਹਾਂ ਬਾਈ, ਸਾਈ ਦੇ ਦੇ ਅਗਲਾ ਤੇ ਗਾਰੰਟੀ ਨਾਲ ਯਾਰ 20 ਜੋਖ ਕੇ ਦੇਊ, ਮੇਰੇ ਘਰੋਂ ਜੋਖ ਲੈ ਅਗਲਾ।
ਹਾਂ, ਓਕੇ ਜੀ। ਦੋਸਤੋ, ਅੱਜ ਖੜੇ ਆ ਜੀ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ, ਤੇ ਬਾਈ ਸਿੰਦੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਆਪਾਂ ਤਿੰਨ ਨਗ ਦਿਖਾਵਾਂਗੇ ਤੇ ਤਿੰਨੇ ਮਿੱਤਰੋ ਚੰਗੇ ਆ ਤੇ ਚੰਗੇ ਨਸਲ ਦੇ ਆ ਤੇ ਚੰਗੇ ਰੇਟ ਦੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਹੀ ਕਰਾਂਗੇ। ਬਾਈ ਦਾ ਕੰਮ ਆ ਮਿੱਤਰੋ ਬਰੀਡ ਦਾ, ਚੰਗੇ ਤੋਂ ਚੰਗਾ ਬਾਈ ਕੋਲੇ ਪਸ਼ੂ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਗੱਲਬਾਤ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਮਿੱਤਰੋ, ਤੀਜੇ ਸੂਏ ਸੂਣ ਵਾਲੀ ਬਹੁਤ ਹੀ ਕੁੰਡੀ ਮੱਝ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਬਹੁਤ ਚੰਗਾ ਕੱਢਿਆ ਵਾ। ਹਵਾਨਾ ਤੁਸੀਂ ਦੇਖ ਸਕਦੇ ਹੋ ਮਿੱਤਰੋ, ਸੂਹ ਤਾਂ ਹੀ ਹਵਾਨਾ ਦਿਖਾਈ ਦਿੰਦਾ ਤੇ ਅੱਗੇ ਧੁੰਨੀ ਤਾਂ ਹੀ ਹਵਾਨਾ। ਤੇ ਕੀ ਕਿੰਨਾ ਦੁੱਧ ਕੱਢਿਆ ਦੀ ਗੱਲਬਾਤ ਕਰਦੇ ਆ। ਫਿਰ ਮਿੱਤਰੋ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ ਜਿਹੜੇ ਜਿਹੜੇ ਬਾਈ ਨੇ ਵੇਚਣੇ ਨੇ। ਕੱਦ ਮਿੱਤਰੋ ਇਹਦਾ ਦਰਮਿਆਨਾ, ਤੇ ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਕੋਈ ਦੂਰੋਂ ਚੱਲ ਕੇ ਆ ਜੇ ਤੇ ਅਗਲਾ ਕਹੇ ਵੀ ਭਾਈ ਆਹ ਚੀਜ਼ ਗਲਤ ਨਿਕਲੀ, ਆਪਾਂ ਉਹ ਚੀਜ਼ ਮਿੱਤਰੋ ਕਰਨੀ ਨਹੀਂ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਜੀ।
ਵੀਡੀਓ ਕਾਫੀ ਚਿਰ ਦੇ ਫਿਰਦੇ ਆ ਪਵਾਉਣ ਨੂੰ, ਹਨਾ?
ਹਾਂਜੀ ਹਾਂਜੀ
ਪਹਿਲਾਂ ਵੀ ਇੱਕ ਕਿਹਾ ਸੀ, ਉਦੋਂ ਮੇਰੇ ਕੋਲੇ ਮੰਨ ਲਾ ਸੀਨੇ ਵਾਲੇ ਜਿਹੜੇ ਬੱਗ ਦੀ ਵੀਡੀਓ ਪਾਈ ਸੀ, ਉੱਥੇ ਜਾਣਾ ਪੈ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਉਹਦੇ ਫਿਰ ਸੇਲ ਕਰਤੀ, ਝੋਟੀ ਆਪਣੀ ਹੋ ਗਈ ਸੀਗੀ ਉਹ 2,10,000 ਦੀ ਹੋ ਗਈ ਸੀ।
ਹਾਂ, 2,10,000 ਦੀ, ਹਨਾ?
ਹਾਂਜੀ, ਉਹ 11ਵੇਂ ਮਹੀਨੇ ਦੀ ਗੱਲ ਹੈ।
ਤੇ 11ਵੇਂ ਦੀ। ਮਾਂ ਦਾ ਕੀ ਰਿਕਾਰਡ ਸੀ ਉਹਦਾ ਪਹਿਲਾਂ ਤਾਂ?
ਹਾਂਜੀ, ਮਾਂ ਦਾ ਉਹਦਾ 21 ਲੀਟਰ ਜੀ ਆਪਣੇ ਕੋਲ ਮੱਝ ਖੜੀ ਆ।
ਹਾਂ ਦੋਸਤੋ, ਬਾਈ ਕੋਲੇ ਮੱਝ ਹੈ 21 ਲੀਟਰ ਵਾਲੀ, ਤੇ ਇਹਦੀ ਆਪਾਂ ਲਾਈਵ ਚਵਾਈ ਕਰਾਂਗੇ ਮੂਹਰੇ ਜਦੋਂ ਮਿੱਤਰੋ ਸੁਣੀਆਂ।
ਹਾਂਜੀ,
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ ਹੈਗੀ ਹੈ ਜੀ ਇਸ ਟਾਈਮ 7 ਮਹੀਨਿਆਂ ਦੀ ਗੱਭਣ।
7 ਮਹੀਨਿਆਂ ਦੀ। ਮੰਨ ਲਾ ਵੀ 10-12 ਕਿਲੋ ਦੁੱਧ ਹਜੇ ਵੀ ਹੋਊ।
12 ਕਿਲੋ ਤੋਲ ਕੇ ਦੇ ਸਕਦੇ ਆਪਾਂ, ਜਦੋਂ ਮਰਜ਼ੀ ਆ ਕੇ ਗਾਰੰਟੀ ਨਾਲ ਅੱਜ ਵੀ ਜੋਕ ਸਕਦੇ।
ਇਹ ਵੇਚਣੀ ਤਾਂ ਹੈ ਨਹੀਂ ਆਪਾਂ, ਇਹ ਤਾਂ ਆਪਾਂ ਦਿਖਾਉਣੀ ਹੈ।
ਨਹੀਂ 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 ਨਹੀਂ, ਘਰੇ ਰੱਖੋ। ਹਾਂਜੀ, ਇਸੇ ਦੀ ਸਾਰੀ ਬਰੀਡ ਆ ਜੀ।
ਠੀਕ ਹੈ ਮਿੱਤਰੋ, ਠੀਕ ਹੈ,
ਪਹਿਲੇ ਸੂਏ ਝੋਟੀ ਆਪਾਂ ਜਿਹੜੀ ਵੇਚੀ ਆ ਉਹ ਸੀਗੀ ਦੂਜੇ ਸੂਏ ਦੀ ਆ ਹੈ।
ਹਾਂਜੀ,
ਇਹ ਅਰਜਨ ਕੁੰਗੜ ਦੀ ਹੈ।
ਠੀਕ ਹੈ। ਇਹ ਹੁਣ ਗੱਭਣ ਹੈ,
ਇਹ ਸੂਈ ਵੀ ਆ ਤੇ ਗੱਭਣ ਆ। ਇਹ ਹੈਗੀ 5 ਮਹੀਨਿਆਂ ਦੀ ਗੱਭਣ।
ਠੀਕ। ਇਹਨੇ ਕਿੰਨਾ ਕੱਢਿਆ ਇਹਦੀ ਮਾਂ ਪਹਿਲੇ ਸੂਏ?
ਇਹਨੇ 16 ਲੀਟਰ ਕੱਢਿਆ ਝੋਟੀ। ਹਾਂਜੀ, 16 ਲੀਟਰ ਇਹਨੇ 16 ਕੱਢਿਆ ਜੀ।
ਬਹੁਤ ਵੱਡੀ ਗੱਲ ਆ, ਹਨਾ? ਓਕੇ,
ਤੇ ਇਹ ਚੜਿੱਕ ਦੇ ਮੇਲੇ ਤੇ ਦੋ ਦੰਦ ਚ ਚੌਥੇ ਨੰਬਰ ਤੇ ਆਈ ਸੀ ਬਿਊਟੀ ਚ ਇਹ
ਚੜਿੱਕ ਦੇ ਮੇਲੇ ਤੇ ਦੋ ਦੰਦ ਦੇ ਵਿੱਚੋਂ ਮੰਨ ਲਾ ਇਹਦੀ ਵੀਡੀਓ ਆਪਾਂ ਬਣਾਈ ਆ ਕਿ ਬਣਾਈ ਨਹੀਂ ਸੀ?
ਦੋ ਦੰਦ ਦੇ ਵਿੱਚ। ਨਹੀਂ, ਉੱਥੇ ਬਣੀ ਵੀ ਆ ਜੀ ਆਪਣੇ ਧਾਲੀਵਾਲ ਡੇਅਰੀ ਫਾਰਮ ਤੇ ਬਣੀ ਵੀ, ਇਹਨਾਂ ਦੀ ਬਣੀ ਵੀ ਆ।
ਅੱਛਾ ਇਹਨਾਂ ਠੀਕ ਆ, ਹੋਰ ਚੈਨਲ ਤੇ ਬਣੀ ਆ। ਠੀਕ ਹੈ,
ਹਾਂਜੀ, ਪਿੱਥੋਂ ਵਾਲੀ ਝੋਟੀ ਦੇ ਨਾਲ ਸੀ ਜਿਹਦਾ ਰੌਲਾ ਪਿਆ ਜਿੱਦੇ ਚੜਕ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ
ਇਹ ਚੌਥੇ ਨੰਬਰ ਤੇ ਆਈ ਇਹ ਦੋ ਦੰਦ ਚ ਬਿਊਟੀ ਚ।
ਓਕੇ। ਵੱਡੇ ਕੱਦ ਕਾਠ ਵਾਲੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ,
ਤੇ ਇਹ ਦੂਜੇ ਸੂਏ ਦੀ, ਤੀਜੇ ਸੂਏ ਦਾ ਕੱਟਾ ਆਹ।
ਹਾਂਜੀ, ਤੀਜੇ ਸੂਏ ਦਾ ਕੱਟਾ। ਕਿਉਂਕਿ ਆਪਾਂ ਮਿੱਤਰੋ ਗੱਲ ਕਰਦੇ ਆ, ਉਹੀ ਗੱਲ ਕਰਾਂਗੇ ਮਿੱਤਰੋ ਜਿਹੜੀ ਨਿਕਲੂਗੀ।
ਇਹ ਕੱਟਾ ਜੀ,
ਆਪਾਂ ਆਪਦੇ ਕੋਲੋਂ ਗੱਲ ਬਣਾਉਣੀ ਨਹੀਂ। ਇਹ ਨਹੀਂ ਹੋ ਸਕਦਾ ਵੀ ਦੂਜੇ ਚੈਨਲ ਵਾਂਗੂ ਤੇ ਗੱਪ ਮਾਰ ਕੇ ਦਬਾ ਦਈਏ ਤੇ ਮੁੜ ਕੇ ਮਿੱਤਰੋ ਧੰਦਾ ਫੇਲ ਹੋ ਚੁੱਕਿਆ, ਕਿਉਂਕਿ 25 ਲੱਖ ਮੱਝਾਂ ਵਿਕ ਚੁੱਕੀਆਂ ਨੇ। ਆਪਾਂ ਵੈਸੇ ਉਸ ਵਿਸ਼ੇ ਤੇ ਵੀ ਇੱਕ ਵੀਡੀਓ ਬਣਾਉਣੀ ਆ, ਕਿਉਂ ਵਿਕੀਆਂ ਨੇ, ਉਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜਿੰਨੀ ਕੁ ਮੈਨੂੰ ਹੈ। ਤੇ ਹਾਂਜੀ, ਹੁਣ ਇਹ ਦੂਜੇ ਤੀਜੇ ਸੂਏ ਦਾ।
ਇਹ ਤੀਜੇ ਸੂਏ ਦਾ ਕੱਟਾ ਜੀ।
ਹਾਂਜੀ,
ਤੇ ਇਹ ਖਾਨ ਬੁੱਲ ਦਾ ਜੀ, ਜਿਹੜੀ ਸਰਸਵਤੀ 51 ਲੱਖ ਦੀ ਵਿਕੀ ਆ, ਉਹਦਾ ਇਹ ਪੋਤਾ।
ਖਾਨ ਬੁੱਲ ਦਾ। ਹਾਂ, ਉਹਦਾ ਪੋਤਾ ਉਹ ਨਵਾਬ ਖਾਨ।
ਨਹੀਂ, ਖਾਨ ਵੀਰਾਂ ਬਲੀ ਜਿਹੜਾ ਸੀਮਨ ਬੈਂਕ ਦੇ ਵਿੱਚ, ਉਹਦਾ ਖਾਨ ਬੁੱਲ ਦਾ ਬੱਚਾ ਇਹ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ ਜੀ,
DNA test ਕਰਾਉਣਾ ਕਿਸੇ ਨੇ, ਕੋਈ ਮਰਜ਼ੀ ਕਰਾਉਣਾ, ਉਹਦਾ ਖਰਚਾ ਮੈਂ ਦੇਊਂਗਾ।
ਓਕੇ, ਠੀਕ ਹੈ।
ਜੇ ਗਲਤ ਨਿਕਲੇ ਲੱਖ ਰੁਪਇਆ ਆਪਾਂ ਨਾਮ ਦੀ ਦਵਾਂਗਾ।
ਇਹਦਾ ਮਾਂ ਦਾ ਮੰਨ ਲਾ 21 ਲੀਟਰ ਦੁੱਧ, ਠੀਕ ਹੈ, ਖਾਣ ਦਾ ਆਪ ਹੈ।
ਹਾਂ, 21 ਲੀਟਰ ਦਾ ਖਾਨ ਦਾ ਆਪ ਹੈ।
ਤੇ ਉਮਰ ਕਿੰਨੀ ਹੈ?
ਉਮਰ ਇਹਦੀ ਹੈਗੀ ਹੈ ਜੀ 16 ਮਹੀਨੇ।
16 ਮਹੀਨੇ।
ਹਾਂਜੀ,
ਪਹਿਲਾਂ ਇਹਨੂੰ ਤੋਰ ਕੇ ਦਿਖਾਓ, ਫਿਰ ਮੱਝ ਕੰਨੀ ਫੇਰ ਹੀ ਜਾਵਾਂਗੇ। ਕੱਦ ਕਾਠ ਮਿੱਤਰੋ ਸੋਹਣਾ, ਸਿਹਤ ਪੱਖੋਂ ਵੀ ਠੀਕ ਹੈ। ਤੇ ਬਾਈ ਨੇ ਆਪਣੇ ਰਿਸ਼ਤੇਦਾਰ ਨੂੰ ਦੇਤਾ ਸੀ, ਪਰ ਜਾਣਾ ਸੀ ਇਹ ਦੂਰ। ਉੱਥੇ ਮਿੱਤਰੋ ਕਹਿੰਦੇ ਬਾਈ ਕਹਿੰਦਾ ਵੀ ਜੀ ਨਹੀਂ ਲਾਇਆ, ਲਿੱਸਾ ਹੋ ਗਿਆ, ਤੇ ਵਾਪਸ ਬਾਈ ਕੋਲੇ ਫੇਰ ਆ ਗਿਆ। ਕਿਉਂਕਿ ਆਪਣਾ ਜਿਹੜਾ ਗੱਲ ਦੱਸਣ ਦਾ ਬਣਦਾ ਹੱਕ, ਟੈਸਟੀ ਗੱਲ ਕਰਨੀ ਮਿੱਤਰੋ, ਓਕੇ ਆ। ਮੁੱਲ ਇਹਦਾ ਫਿਰ ਵੀਡੀਓ ਤੇ ਹੋਊਗਾ।
ਮੁੱਲ ਇਹਦਾ ਵੀਡੀਓ ਤੇ ਕਰਾਂਗੇ ਯਾਰ।
ਠੀਕ ਹੈ, ਇਹਦਾ ਤੇ ਕੱਟੀ ਦਾ ਤੇ ਮੱਝ ਦਾ ਆਪਾਂ ਦੱਸਾਂਗੇ ਹਨਾ।
ਹਾਂਜੀ, ਚੌਥੇ ਸੂਏ ਮੱਝ ਸੂਈ ਆ, ਉਹ ABS ਵਾਲਿਆਂ ਦੀ ਕੱਟੀ ਆ ਜੀ। ਚੌਥੇ ਸੂਏ ਹੁਣ ਸੂਈ ਵੀ ਆ।
ਦੁਬਾਰੇ ਫੇਰ ਸੂਈ ਵੀ ਆ ਮੰਨ ਲਾ।
ਹਾਂ, ਚੌਥੇ ਸੂਏ ਸੂਈ ਵੀ ਆ, ਪੰਜਵੇਂ ਵਾਸਤੇ ਗੱਭਣ ਗੱਭਣ।
ਠੀਕ ਹੈ, ਪੰਜਵੇਂ ਦੀ ਖਾਤਰ ਗੱਭਣ ਹੈ, 21 ਲੀਟਰ ਤੇ ਚੱਲ ਰਹੀ ਹੈ ਪੀਕ ਲੈਵਲ ਤੇ।
ਹਾਂ, 21 ਲੀਟਰ ਦਾ ਪੀਕ ਲੈਵਲ ਆ। 12 7 ਮਹੀਨਿਆਂ ਦੀ ਇਹ ਗੱਭਣ ਜੀ, ਤੇ 12 ਅੱਜ ਵੀ ਆ, ਕੋਈ ਕਿਸੇ ਨੇ ਆਪਦਾ
ਹਾਂ ਠੀਕ ਹੈ, ਆਪਣੇ ਵਾਲੇ ਚੈਨਲ ਤੇ ਲਾਈਵ ਚਵਾਈ ਹੋਊਗੀ
ਇਹਦੀ। ਹਾਂ ਹਾਂ, ਜ਼ਰੂਰ ਹੋਊਗੀ।
ਉਹਦੀ। ਚਲੋ
ਲੈ, ਆਪਾਂ ਕਿਹੜਾ ਸੇਲ ਕਰਦੇ, ਆਪਾਂ ਤਾਂ ਜੀ ਲਾਈਵ ਚਵਾਈ ਕਰਾਉਣੀ, ਸ਼ੌਂਕ ਆ, ਸ਼ੌਂਕ ਦਾ ਮੁੱਲ ਆ ਜੀ ਆਪਣਾ ਦਾ।
ਓਕੇ। ਹੁਣ ਗਾਹਾਂ ਆ ਗਈ ਮਿੱਤਰੋ ਆਹ ਝੋਟੀ ਦੀ। ਠੀਕ ਹੈ, ਆਹ ਝੋਟੀ ਦੀ ਮਿੱਤਰੋ ਆਹ ਕੱਟੀ ਆ ਹਨਾ। ਕੱਟੀ ਬਾਰੇ ਦੇ ਦਈਏ ਦਰਸ਼ਨ ਫਿਰ ਆਪ।
ਇਹ ਰੇਦੂ ਸਾਨ ਦੀ ਆ ਜੀ, ਤੀਜਾ ਸੂਆ ਇਹਦਾ।
ਹਾਂਜੀ,
ਇਹ ਹੁਣ ਹੈਗੀ ਆ ਹਿਸਾਰ ਯੂਨੀਵਰਸਿਟੀ ਤੋਂ ਗੱਭਣ ਹੈ। ਇਹਦਾ ਮੈਨੂੰ ਐ ਨਹੀਂ ਪਤਾ ਵੀ ਟੀਕਾ ਕਿਹੜਾ ਜੀ, ਕਿਉਂਕਿ ਲਿਖਣਾ ਭੁੱਲ ਗਿਆ ਮੈਂ, ਗਲਤ ਆਪਾਂ ਕਹਿੰਦੇ ਨਹੀਂ।
ਠੀਕ ਹੈ, ਉਹ ਚੰਗਾ ਟੀਕਾ, ਟੀਕਾ ਚੰਗਾ, ਪਰ ਲਿਖਣੋਂ ਭੁੱਲ ਗਏ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਲਿਖਣਾ ਵੀ ਸਾਨ ਦੇ ਨਾਂ ਦਾ ਨਹੀਂ ਪਤਾ, ਉਹ ਹਿਸਾਰ ਯੂਨੀਵਰਸਿਟੀ ਲਿਖਿਆ ਵਾ ਇਹਦੇ 'ਚ, ਮੇਰੇ ਕੋਲੇ ਕਾਪੀ ਤੇ ਲਿਖੇ ਹੁੰਦੇ ਜੀ।
ਓਕੇ, ਠੀਕ ਹੈ,
ਤੇ ਇਹ ਇੱਕ ਵਾਰੀ ਰਹੀ ਨਹੀਂ ਸੀ, ਤੇ ਦੂਜੀ ਵਾਰ ਅਸੀਂ ਘੋਲ ਜੀ ਕਰਕੇ ਮੈਂ ਬਾਹਰ ਉੱਠ ਗਿਆ, ਤੇ ਉਹਦਾ ਸਾਨ੍ਹ ਦਾ ਨਾਮ ਲਿਖਣਾ ਭੁੱਲ ਗਏ।
ਓਕੇ, ਚਲੋ।
ਉਹ ਡਾਕਟਰ ਤੋਂ ਪੁੱਛ ਕੇ ਵੀ ਦੱਸ ਦਾਂਗੇ।
ਚਲੋ ਕੋਈ ਗੱਲ ਨਹੀਂ। ਇਹਦਾ ਦੂਜੇ ਸੂਏ ਦਾ 18 ਲੀਟਰ ਹੈ।
ਹਾਂ, ਦੂਜੇ ਦਾ 18 ਜੀ। ਤੇ ਤੀਜੇ ਸੂਏ ਇਹ 20 ਦੀ ਉਮੀਦ ਹੈ ਇਹਨੂੰ ਪੂਰੀ ਪੂਰੀ ਸਾਨੂੰ ਤਾਂ।
ਠੀਕ ਹੈ। ਓਕੇ, ਮੰਨ ਲਓ ਕਈ ਭਰਾ ਕਹਿੰਦੇ ਆ ਵੀ 20 ਬਾਹਲਾ ਹੁੰਦਾ ਨਾ, ਜਿਵੇਂ ਆਪਾਂ 21 ਦਿਖਾ ਕੇ ਹਟੇ ਆ, ਤੇ ਪਹਿਲੀ ਗੱਲ ਤਾਂ ਵੇਚੀ ਜਾਣੀ ਆਪਣੀ ਵੀਡੀਓ ਤੇ।
20 ਤੋਂ ਪਲੱਸ ਵੀ ਹੋ ਸਕਦੀ ਹੈ। ਹਾਂਜੀ ਹਾਂਜੀ
ਜੇ ਕੁਦਰਤੀ 19 21 ਹੁੰਦੀ ਹੈ, ਮੰਨ ਲਾ ਵੀ ਦੁੱਧ ਤੇ ਕਰਕੇ ਦਿਓਗੇ?
ਹਾਂਜੀ ਹਾਂ ਬਾਈ, ਸਾਈ ਦੇ ਦੇ ਅਗਲਾ ਤੇ ਗਾਰੰਟੀ ਨਾਲ ਯਾਰ 20 ਜੋਖ ਕੇ ਦੇਊ, ਮੇਰੇ ਘਰੋਂ ਜੋਖ ਲੇ ਅਗਲਾ।
ਹਾਂ, ਓਕੇ, ਠੀਕ ਹੈ, ਓਕੇ।
ਇੱਕ ਥਾਪੜ ਦਾ ਮੈਂ 20 ਇਹਨੂੰ ਦੇਖ ਕੇ ਦੇਊਂਗਾ ਮੈਂ ਇਹਦੇ ਵਾਸਤੇ।
ਚਲੋ ਹੁਣ ਆਪਾਂ ਕੱਟੀ ਦੀ ਗੱਲ ਕਰ।
ਹਾਂ, ਇਹ ਜਿਹੜੀ ਵੇਚਣੀ ਹੈ ਨਾ, ਇੱਕ ਸ਼ੌਂਕ ਨਾਲ ਵੇਚਣੀ ਹੈ ਵੀ ਮੱਝ ਵੇਚੀ ਆ ਤੋਰ ਕੇ।
ਹਾਂਜੀ, ਵੀ ਐਂ ਕਹਿਣਾ ਵੀ ਦਬੜੀ ਖਾਨੇ 'ਚ,
ਹਾਂ, ਝੂਠ ਤੂਫਾਨ ਇੱਕ ਨਹੀਂ। ਜੇ ਹੁਣ ਮੈਂ ਕਹਿੰਦਾ ਜੀ ਇਹ ਫਲਾਨੇ ਦਾ ਟੀਕਾ ਇਹਦੇ ਭਰਿਆ, ਫਲਾਨੇ ਦਾ, ਨਾ, ਜਿਹੜੀ ਚੀਜ਼ ਆ ਪੂਰੀ ਪਿਓਰ ਤੇ 100% ਦੱਸਣਾ ਉਹਨੂੰ ਬਸ।
ਠੀਕ ਹੈ। ਮੰਨ ਲਾ ਕਹਿਣਾ ਵੀ ਦਬੜੀ ਖਾਨੇ ਕੋਈ ਮੱਝ ਵਿਕੀ ਆ।
ਹਾਂ ਹਾਂ, ਵਿਕੀ ਗਲਤ ਨਹੀਂ ਕਹਿਣਾ ਕੁਝ ਵੀ।
ਓਕੇ ਓਕੇ, ਠੀਕ ਹੈ।
ਹਾਂਜੀ, ਤੇ ਆਹ ਇਹਦੀ ਕੱਟੀ ਆ, 15 ਮਹੀਨਿਆਂ ਦੀ ਆ, ਦੋ ਵਾਰੀ ਤਾਰਾਂ ਦੇ ਹਟੀ ਆ ਇਹ।
ਤੇ ਹੁਣ ਠੀਕ ਹੈ, ਓਕੇ,
ਠੀਕ ਹੈ ਜੀ। ਤੇ ਇਹ ਹੈਗੀ ਆ ਲక్ష్ਮੀ ਡੇਅਰੀ ਵਾਲੇ ਦੇ ਰਾਣੇ ਸਾਹਨ ਦੀ।
ਰਾਣੇ ਦੀ। ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ ਹਾਂ, ਇਹ ਤੋਰ ਕੇ ਦਿਖਾ।
ਮਿੱਤਰੋ ਕੱਦ ਕਾਠ ਸੋਹਣਾ ਹੈ, 3 ਕੁ ਮਹੀਨੇ ਸਾਂਭ ਕੇ ਮਿੱਤਰੋ ਟੀਕਾ ਲੈਣ ਵਾਲੀ ਆ ਤੇ ਬਰੀਡ ਮਿੱਤਰੋ ਫੁੱਲ ਚੰਗੀ ਆ, ਕਿਉਂਕਿ ਰਾਣਾ ਵੀ ਮਿੱਤਰੋ ਸਾਹਣ ਚੰਗਾ ਤੇ ਮਾਂ ਵੀ ਮਿੱਤਰੋ ਚੰਗੀ ਆ। ਤੇ ਸਰੀਰ ਪੱਖੋਂ ਫੇਰ ਗੱਲ ਕਰਦਾ ਵੀ ਬਹੁਤ ਚੰਗੀ ਫੇਸ ਕੁਆਲਿਟੀ ਤੇ ਵਜਨ ਵੁਜਨ ਕਰਨੀ ਮਿੱਤਰੋ ਫੁੱਲ ਚੰਗੀ ਆ। ਕੋਈ ਫੋੜ ਸਾਕ ਤਾਂ ਨਹੀਂ?
ਨਾ ਨਾ ਜੀ ਨਾ, ਦਿਖਾ ਦੇ।
ਥਣ ਦਿਖਾ ਦਈਏ ਮਾੜੇ ਜਿਹੇ। ਮਿੱਤਰੋ, ਥਣਾਂ ਦੀ ਜਿਹੜੀ ਦੂਰੀ ਤੁਸੀਂ ਦੇਖ ਸਕਦੇ ਹੋ, ਹੁਣ ਹੀ ਪਤਾ ਲੱਗਦਾ ਵੀ ਇਹਨੇ ਹਵਾਨਾ ਬਣਾਉਣਾ ਹੈ।
ਕੋਲੇ ਇਹਦੀ ਮਾਂ ਖੜੀ ਹੈ, ਉਹਦਾ ਹਵਾਨਾ ਦੇਖ ਲਓ, ਆਹ ਵੇ ਮਾਂ ਖੜੀ ਹੈ।
ਹਾਂ, ਮੈਂ ਉਹੀ ਗੱਲ ਕਰਦਾ ਨਾ। ਹਾਂ,
ਦੇਖੋ ਜੀ,
ਠੀਕ ਹੈ, ਝੋਲੀ 'ਚ ਪਤਾ ਲੱਗਦਾ ਹੈ ਨਾ।
ਝੋਲੀ ਝਾਲੀ ਹੋਣੀ ਸਾਰਾ ਹੋਵੇ। ਹਾਂਜੀ ਹਾਂਜੀ, ਆਹ ਕੋਲੇ ਮਾਂ ਖੜੀ ਇੱਥੇ ਇਹਦਾ ਵੀ ਫੋਨ ਤੇ।
ਠੀਕ ਹੈ, ਇਹਦਾ ਵੀ ਰੇਟ ਫੋਨ ਤੇ ਹੋਊਗਾ। ਪਹਿਲੀ ਵੀਡੀਓ ਆ ਮਿੱਤਰੋ ਜਿਹੜੀ ਆਪਾਂ ਰੇਟ ਬਾਈ ਕਹਿੰਦਾ ਵੀ ਫੋਨ ਤੇ ਹੀ ਕਰਨਾ, ਤੇ ਨਹੀਂ ਇਹਦਾ ਮੱਝ ਦਾ ਆਪਾਂ ਰੇਟ ਜ਼ਰੂਰ ਕਰਾਂਗੇ।
ਹਾਂ,
ਕਈ ਭਰਾ ਕਮੈਂਟ ਵੀ ਕਰਨਗੇ ਵੀ ਤੂੰ ਕਹਿਣਾ ਹੁੰਦਾ ਵੀ ਰੇਟ ਤੋਂ ਬਿਨਾਂ ਵੀਡੀਓ ਨਹੀਂ ਬਣਾਉਂਦਾ।
ਮੱਝ ਮੈਂ ਤੋੜ ਕੇ ਵੀ ਦਿਖਾਉਣਾ।
ਹਾਂ, ਪਹਿਲਾਂ ਤੋਰ ਕੇ ਦਿਖਾ ਦਿਓ, ਫਿਰ ਆਪਾਂ ਗਾਹਾਂ ਗੱਲ ਕਰਦੇ ਹਾਂ। ਬਸ ਐਂ ਤੋਰ ਲਓ, ਚਲੋ ਜਿੱਧਰ ਨੂੰ ਜਾਂਦੀ ਹੈ ਤੋਰ ਲਓ।
ਨਹੀਂ ਐ
ਓਕੇ, ਤੇ ਤੁਰਦੀ ਦਾ ਮਿੱਤਰੋ ਹਵਾਨਾ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ, ਥਣਾਂ ਦਾ ਗੈਪ ਸਾਈਜ਼ ਬਹੁਤ ਹੀ ਸੋਹਣਾ, ਵਜਨ ਕੰਨੋਂ ਚੰਗੀ ਆ ਤੇ ਕੱਦ ਮਿੱਤਰੋ ਦਰਮਿਆਨਾ। ਸ਼ੌਂਕ ਤੌਰ ਤੇ ਬਾਈ ਦੇ ਰੱਖੇ ਹੋਏ ਨੇ, ਬਰੀਡ ਤੇ ਬਾਈ ਕੰਮ ਕਰ ਰਿਹਾ। ਤੇ ਹੁਣ ਨਾ ਕਹਿ ਦਿਓ ਮਿੱਤਰੋ ਵੀ 20 ਵਾਲੀ ਗੱਪ ਮਾਰਦਾ, ਠੀਕ ਹੈ, ਕਿਉਂਕਿ ਪਹਿਲਾਂ ਆਪਾਂ 21 ਵਾਲੀ ਦਿਖਾਈ ਆ, ਉਹਦੀ ਲੈਬ ਚ ਬਾਈ ਕਰਨੀ ਹੈ। ਇਹ ਮਿੱਤਰੋ 18 ਲੀਟਰ ਦੂਜੇ ਸੂਏ ਦਾ, ਉਮੀਦ ਹੈ ਵੀ ਤੀਜੇ ਸੂਏ 20 ਲੀਟਰ ਕੱਢਣ ਦੀ, ਕਿਉਂਕਿ ਜਿਹੜਾ ਦੂਜੇ ਸੂਏ 18 ਕੱਢਦਾ ਤੇ ਤੀਜੇ ਸੂਏ ਮਿੱਤਰੋ 20 ਹੱਸ ਕੇ ਹੀ ਕੱਢ ਦਿੰਦਾ।
ਇਹਦੇ ਥਣਾਂ ਥੁਣਾਂ ਤੇ ਆਹ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ।
ਹਾਂ, ਕੱਲੀ ਕੱਲੀ ਨਾੜ ਪਤਾ ਲੱਗ।
ਆਹ ਕੱਲੀ ਕੱਲੀ ਨਾੜ ਵੇਨ, ਥਣ ਦੇਖ ਲਓ ਫੁੱਟ ਫੁੱਟ ਤੇ ਲੱਗਿਆ।
ਹਾਂ, ਇਹਦਾ ਹੁਣ ਰੇਟ ਕੀ ਕਰਤਾ ਜੀ ਆਪਾਂ?
ਇੱਕ ਖਾਣ 'ਚ ਇੰਨੀ ਚੰਗੀ ਹੈ ਜੀ।
ਓਕੇ।
ਭਲਾ ਨਿੰਬੂ ਪਾ ਦਿਓ ਤੇ ਭਲਾ ਤੁੰਮੇ ਪਾ ਦਿਓ ਇਹਨੂੰ।
ਹਾਂਜੀ। ਮੰਨ ਲਾ ਵੀ ਕੌੜਾ ਕਸੈਲਾ ਖਾਂਦੀ ਆ।
ਮੈਂ ਨਾ ਕੁਛ ਮਰਜ਼ੀ ਹੋਵੇ ਜੀ, ਤੇ 20 ਮਿੰਟ ਹੀ ਲੈਂਦੀ ਆ ਖਾਣ ਤੇ।
ਠੀਕ ਹੈ। ਵੀ ਪੱਠੇ ਜੇ ਰੋਲਦੀ ਜੀ ਨਹੀਂ ਪੱਠੇ ਜੇ।
ਬਸ 20 ਮਿੰਟਾਂ 'ਚ ਰੱਜ ਜਾਂਦੀ ਆ। ਦੂਜੇ ਪਸ਼ੂਆਂ ਪੁਸ਼ੂਆਂ ਦੇ ਜਿਹੜੇ ਬੇਹੇ ਬੂਹੇ ਨੂੰ ਸਿੱਟ ਦਿਓ, ਸਾਰੇ ਪਾਰ ਹੀ ਆ।
ਖਾਣ ਦੀ ਝਾਰੂ ਹੈ।
ਹਾਂ, ਫੁੱਲ ਚਾਰੂ ਹੈ।
ਠੀਕ ਹੈ। ਹੁਣ ਰੇਟ ਵੀ ਦੱਸ ਦਿਓ ਜੀ ਆਪਾਂ। ਵੀਡੀਓ ਲੰਮੀ ਬਹੁਤ ਲੱਗੀ ਨਾ।
ਰੇਟ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਹਾਂਜੀ।
ਇਹਦਾ ਰੇਟ ਹੈਗਾ ਜੀ 2,70,000।
2,70,000।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ 95022
95012 12622।
12622। ਹਾਂ, ਗਾਰੰਟੀ ਨਾਲ ਇਹ ਤੋਲ ਕੇ ਵੀ ਦੇ ਦਾਂਗੇ ਆਪਾਂ ਸਾਈਡਾਂ ਤੇ, ਕੋਈ ਗੱਲ ਨਹੀਂ ਪਤਾ।
ਹਾਂ, ਇਹ ਕਿੰਨੇ ਦਿਨਾਂ ਤੇ ਮੰਨ ਲਾ ਦੁੱਧ ਆ ਜਾਊਗੀ ਦੁੱਧ ਤੇ?
ਦੁੱਧ ਇਹ 10 ਦਿਨਾਂ ਦੀ ਆ ਜਾਂਦੀ ਹੈ ਜੀ।
ਓਕੇ।
ਇਹ ਤਾਂ ਹੀ 8 ਕਿਲੋ ਵਾਂਡਾ ਖਾ ਕੇ ਸੂਗੀ।
ਠੀਕ ਹੈ।
ਖੁਰਾਕ ਨੂੰ ਮਿਹਦੇ ਨੂੰ ਇੰਨੀ ਸਟਰੋਂਗ ਆ, ਛੱਡਦਾ ਛੁੱਟਦੇ ਨਹੀਂ ਜੀ ਇਹ।
ਨਹੀਂ, ਮੰਨ ਲਾ ਕਈ ਤਾਂ ਪਸ਼ੂ ਛੱਡ ਕੇ ਸੂੰਦੇ ਹੁੰਦੇ ਆ। ਹਾਂ, ਠੀਕ ਹੈ।
ਇਹਦਾ ਜਿੱਦੇ ਸੂਣਾ ਉਹਦੇ ਵੀ ਇਹ ਵੰਡ ਪੂਰਾ ਖਾਂਦੀ ਆ।
ਠੀਕ ਹੈ, ਮੰਨ ਲਾ ਫੁੱਲ ਰੱਜ ਕੇ ਸੂੰਦੀ ਆ।
ਆ ਰੱਜ ਕੇ ਸੂਗੀ ਇਹ।
ਠੀਕ ਹੈ।
ਚਾਰੂ ਇੰਨੀ ਆ, ਮੇਦਾ ਮੁੱਦਾ ਦਾ ਸਟਰੋਂਗ ਆ, ਕੋਈ ਪਰਵਾਹ ਨਹੀਂ, ਇਹ ਪੱਠੇ ਪੁੱਠੇ ਨਹੀਂ ਛੱਡਦੀ।
ਓਕੇ। ਸੋ ਜਿਹੜੇ, ਹਾਂਜੀ,
ਤੇ ਜਦੋਂ ਉਹਦੀ ਵੰਡ ਸ਼ੁਰੂ ਕਰ ਦੇਣਾ ਨਾਲ ਦੀ ਨਾਲ ਇਹ ਤਾਂ 5-7 ਦਿਨਾਂ ਤੇ ਪੀਕ ਲੈਵਲ ਨੂੰ ਜਾਂਦੀ ਹੈ।
ਨਹੀਂ ਤਾਂ ਮੰਨ ਲਓ ਵੀ ਫਿਰ ਕਹਿੰਦੇ ਆ ਵੀ ਦਬਟ ਹੋ ਜਾਂਦਾ ਪਸ਼ੂ, ਮਸ਼ੀਨਰੀ ਮਿਹਦੇ ਤਕੜਾ ਹੈ।
ਉਹ ਨਾ ਨਾ, ਇਹ ਨਹੀਂ ਹੁੰਦੀ, ਬਾਹਲਾ ਤਕੜਾ ਜੀ।
ਓਕੇ। ਸੋ ਦੋਸਤੋ, ਤਿੰਨੇ ਨਗ ਚੰਗੇ ਆ, ਤਿੰਨਾਂ ਦੀ ਵੱਖਰੋ ਵੱਖਰੀ ਡਿਟੇਲ ਆ। ਆ ਬਾਈ ਜਿਹੜੇ ਰੇਟ ਫੋਨ ਤੇ ਹੋਣਗੇ, ਮਾਫੀ ਚਾਹੁੰਦੇ ਆ, ਪਹਿਲੇ ਆਪਾਂ ਕਹਿ ਦਿੰਦੇ ਆ, ਕਈ ਭਰਾ ਫਿਰ ਕਹਿਣਗੇ, ਤੇ ਕਿਉਂਕਿ ਬਾਈ ਕਹਿੰਦਾ ਵੀ ਮੈਂ ਰੇਟ ਫੋਨ ਤੇ ਦੱਸਣੇ ਆ, ਇਹਦਾ ਆਪਾਂ ਤੁਹਾਨੂੰ 270 ਦੱਸਤਾ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।